ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਉਹਨਾਂ ਤਿੰਨ ਚੀਜ਼ਾਂ ਦੀ ਜਿਹੜੀਆਂ ਕਿਸੇ ਕੋਲੋਂ ਖੋਹੀਆਂ ਨਹੀਂ ਜਾ ਸਕਦੀਆਂ, ਤੇ ਉਹਦੇ ਨਾਲ ਰਲਦੀ ਮਿਲਦੀ ਹੀ ਅੱਜ ਦੀ ਵੀਡੀਓ ਆ, ਜਿਸ ਵਿੱਚ ਅਸੀਂ ਉਹਨਾਂ ਦੋ ਚੀਜ਼ਾਂ ਦੀ ਗੱਲ ਕਰਾਂਗੇ ਜਿਹੜੀਆਂ ਕਿ ਚੁਰਾਈਆਂ ਨਹੀਂ ਜਾ ਸਕਦੀਆਂ, ਖੋਹੀਆਂ ਨਹੀਂ ਜਾ ਸਕਦੀਆਂ। ਉਹਨਾਂ ਵਿੱਚੋਂ ਇੱਕ ਹੈ ਵਿੱਦਿਆ, ਯੋਗਤਾ, ਕੁਆਲੀਫਿਕੇਸ਼ਨ, ਐਜੂਕੇਸ਼ਨ। ਤੁਸੀਂ ਭਾਵੇਂ ਦੋ ਭੈਣ ਭਰਾ ਹੋਵੋ, ਭਾਵੇਂ ਦੋ ਭਰਾ ਹੋਵੋ, ਜੋ ਤੁਹਾਡੇ ਕੋਲ ਤੁਹਾਡੀ ਕੁਆਲੀਫਿਕੇਸ਼ਨ ਆ, ਤੁਹਾਡੀ ਯੋਗਤਾ ਆ, ਉਹ ਦੂਜਾ ਜਾਣਾ ਨਹੀਂ ਲੈ ਸਕਦਾ। ਭਾਵੇਂ ਇੱਕ ਭਰਾ ਬਹੁਤ ਪੜ੍ਹਿਆ ਲਿਖਿਆ ਆ ਤਾਂ ਇੱਕ ਨਹੀਂ ਪੜ੍ਹਿਆ ਲਿਖਿਆ ਜਾਂ ਘੱਟ ਪੜ੍ਹਿਆ ਲਿਖਿਆ ਆ, ਤਾਂ ਤੁਸੀਂ ਆਪਣੇ ਆਲੇ ਦੁਆਲੇ, ਆਪਣੇ ਰਿਸ਼ਤੇਦਾਰੀ ਵਿੱਚ, ਆਂਢ ਗੁਆਂਢ ਵਿੱਚ ਇਸ ਦੀ ਮਿਸਾਲ ਵੇਖ ਸਕਦੇ ਹੋ। ਤਕਰੀਬਨ ਹੀ ਸਾਡੇ ਸਮਾਜ ਵਿੱਚ ਇਹ ਗੱਲ ਅਸੀਂ ਆਮ ਹੀ ਵੇਖਦੇ ਹਾਂ। ਆਪਣੇ ਆਂਢ ਗੁਆਂਢ ਵਿੱਚ ਇਸ ਦੀ ਮਿਸਾਲ ਵੇਖ ਸਕਦੇ ਹੋ ਕਿ ਜੋ ਪੜ੍ਹਿਆ ਲਿਖਿਆ ਹੋਵੇਗਾ ਤੇ ਜੋ ਘੱਟ ਪੜ੍ਹਿਆ ਲਿਖਿਆ ਹੋਵੇਗਾ ਜਾਂ ਨਹੀਂ ਪੜ੍ਹਿਆ ਲਿਖਿਆ ਹੋਵੇਗਾ, ਉਹਨਾਂ ਦੋਨਾਂ ਦੀ ਰਹਿਣੀ ਸਹਿਣੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਵੇਗਾ। ਤੇ ਜੋ ਪੜ੍ਹਿਆ ਲਿਖਿਆ ਹੋਵੇਗਾ, ਜੋ ਯੋਗਤਾ ਉਸ ਕੋਲ ਹੋਵੇਗੀ, ਇਹ ਨਹੀਂ ਕਿ ਜਾਇਦਾਦ ਵਾਂਗੂ ਭੈਣ ਭਰਾ ਵੀ ਕਹਿਣ ਕਿ ਅਸੀਂ ਇਸ ਦਾ ਹਿੱਸਾ ਵੰਡਾਉਣਾ ਵਾ, ਇਸ ਦਾ ਹਿੱਸਾ ਨਹੀਂ ਵੰਡਾਇਆ ਜਾ ਸਕਦਾ। ਇਹ ਜਿਸ ਦੇ ਕੋਲ ਹੈ, ਜਿਸ ਨੇ ਯੋਗਤਾ ਹਾਸਲ ਕੀਤੀ ਹੈ, ਉਸ ਦਾ ਲਾਭ ਉਹ ਹੀ ਲੈ ਸਕਦਾ ਆ, ਇਹ ਦੂਜਾ ਜਾਣਾ ਖੋਹ ਨਹੀਂ ਸਕਦਾ। ਇਹ ਤੁਸੀਂ ਆਮ ਹੀ ਵੇਖਣ ਵਿੱਚ ਆਇਆ ਆ, ਵੇਖ ਸਕਦੇ ਹੋ। ਨੰਬਰ ਦੋ ਤੇ ਹੈ ਅਕਲ। ਜੋ ਵੀ ਕਿਸੇ ਇਨਸਾਨ ਦੀ ਅਕਲ ਆ, ਉਹ ਉਸ ਨੇ ਆਪ ਹੀ ਵਰਤਣੀ ਆ। ਬੇਸ਼ੱਕ ਦੋਵੇਂ ਭੈਣ ਭਰਾ ਹੋਣ ਜਾਂ ਦੋ ਭਰਾ ਹੋਣ, ਪਰ ਆਪਣੀ ਅਕਲ ਆਪ ਹੀ ਵਰਤਦਾ ਵਿਅਕਤੀ। ਹਾਂ, ਤੁਸੀਂ ਜੇਕਰ ਕੋਈ ਬੁੱਧੀਮਾਨ ਆ, ਕੋਈ ਸੁਲਝਿਆ ਹੋਇਆ ਵਿਅਕਤੀ ਆ, ਤਾਂ ਤੁਸੀਂ ਉਸ ਕੋਲੋਂ ਗਿਆਨ ਹਾਸਲ ਕਰ ਸਕਦੇ ਹੋ, ਉਹ ਅਲੱਗ ਗੱਲ ਆ, ਪਰ ਤੁਸੀਂ ਕਿਸੇ ਕੋਲੋਂ ਇਹ ਚੀਜ਼ਾਂ ਖੋਹ ਨਹੀਂ ਸਕਦੇ। ਕਿਉਂਕਿ ਜਦੋਂ ਛੋਟੇ ਸੀ ਤਾਂ ਸਾਡੇ ਮਾਂ-ਬਾਪ, ਸਾਡੇ ਦਾਦੇ ਦਾਦੀਆਂ ਅਕਸਰ ਹੀ ਕਹਿੰਦੇ ਸੀ ਕਿ ਪੜ੍ਹ ਲਵੋ, ਇਹ ਤੁਹਾਡੇ ਕੋਲੋਂ ਕੋਈ ਖੋਹ ਕੇ ਨਹੀਂ ਖੜ ਸਕਦਾ, ਇਹ ਤੁਸੀਂ ਆਪ ਹੀ ਵਰਤਣੀ ਆ, ਇਸ ਦਾ ਫਾਇਦਾ ਤੁਸੀਂ ਆਪ ਹੀ ਲੈਣਾ ਆ। ਇਸ ਲਈ ਇਹ ਚੀਜ਼ਾਂ ਵਿਅਕਤੀ ਨੂੰ ਆਪਣੇ ਆਪ ਨੂੰ ਹੀ ਲਾਭ ਦਿੰਦੀਆਂ ਨੇ। ਐਜੂਕੇਸ਼ਨ ਦਾ ਹੋਣਾ ਬਹੁਤ ਜ਼ਰੂਰੀ, ਵਿਅਕਤੀ ਦੀ ਅਕਲ ਚੰਗੀ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਕੋਈ ਖੋਹ ਕੇ ਨਹੀਂ ਖੜ ਸਕਦਾ। ਚੰਗੀ ਸੁਸਾਇਟੀ ਵਿੱਚ ਬੈਠਣਾ ਉੱਠਣਾ ਹੋਣਾ ਚਾਹੀਦਾ ਆ, ਤਾਂ ਹੀ ਚੰਗੀ ਅਕਲ ਆ ਸਕਦੀ ਆ, ਤਾਂ ਹੀ ਚੰਗੀ ਸਮਝ ਆ ਸਕਦੀ।